ਦੀ ਰਾਹਤ ਮਿਲੀ ਹੈ ਜੀ ਬਾਰਿਸ਼ ਪੈਣ ਦੇ ਕਾਰਨ। ਲੋਕ ਸੜਕਾਂ ਦੇ ਉੱਤੇ ਆਣ ਕੇ ਆਨੰਦ ਮਾਣ ਰਹੇ ਆ, ਕਿਉਂਕਿ ਇੰਨੀ ਜ਼ਿਆਦਾ ਗਰਮੀ ਸੀ, ਇੰਨੀ ਜਿਹੜੇ ਲੋਕਾਂ ਦਾ ਲੋ ਵੱਜਦੀ ਸੀ, ਉਹਦੇ ਨਾਲ ਜਿਹੜਾ ਚਿਹਰਾ ਸੀ, ਉਹਦੇ ਜਦੋਂ ਚਿਹਰੇ ਤੇ ਲੋ ਪੈਣੀ, ਮੁਖੜਾ ਉਹਨਾਂ ਦਾ ਮੁਰਝਾਇਆ ਹੋਇਆ ਸੀ।
ਭਾਜੀ, ਬਹੁਤ ਜ਼ਿਆਦਾ ਰਾਹਤ ਮਿਲੀ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਗਰਮੀ ਸੀ ਨਾ, ਇਸ ਤੋਂ ਜ਼ਿਆਦਾ ਸਗੋਂ ਮੌਸਮ ਵਧੀਆ ਹੋਵੇ, ਬਾਰਿਸ਼ ਬੁਰਸ਼ ਪਵੇ ਤੇ ਦੁਨੀਆ ਨੂੰ ਰਾਹਤ ਮਿਲੇ।
ਤਾਂ ਲੋਕਾਂ ਨੂੰ ਫਿਰੋਜ਼ਪੁਰ ਦੇ ਵਿੱਚ ਬੂੰਦਾਬਾਂਦੀ ਹੋਈ ਹੈ, ਜਿਹਦੇ ਕਰਕੇ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈਗੀ ਹੈ। ਹਾਲਾਂਕਿ ਕੱਲ ਛਿਆਲੀ ਡਿਗਰੀ ਤੱਕ ਫਿਰੋਜ਼ਪੁਰ ਦੇ ਵਿੱਚ ਤਾਪਮਾਨ ਪਹੁੰਚ ਚੁੱਕਾ ਹੈਗਾ ਸੀ, ਗਰਮੀ ਕਾਫੀ ਵੱਧ ਗਈ ਸੀ। ਤਾਂ ਅੱਜ ਬੂੰਦਾਬਾਂਦੀ ਹੋਈ ਹੈ, ਥੋੜੀ ਜਿਹੀ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ। ਤਸਵੀਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਕਿ ਇਸ ਵੇਲੇ ਵੀ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ। ਲੋਕ ਆਪਣੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਂਦੇ ਹੋਏ ਨਜ਼ਰ ਆ ਰਹੇ ਆ। ਔਰ ਆਸਮਾਨ ਦੇ ਵਿੱਚ ਤਸਵੀਰਾਂ ਦਿਖਾ ਦਈਏ ਤਾਂ ਇਸ ਵੇਲੇ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ। ਗਰਮੀ ਕਾਫੀ ਸੀ, ਲੋਕ ਮੌਸਮ ਵੱਲ ਦੇਖ ਰਹੇ ਹੈਗੇ ਸੀਗੇ ਕਿ ਕਦੋਂ ਜਿਹੜੀ ਹੈ ਬਾਰਿਸ਼ ਹੋਊਗੀ। ਹਾਲਾਂਕਿ ਅੱਜ ਬੂੰਦਾਬਾਂਦੀ ਹੋਈ ਹੈ, ਹੋਰ ਕਈ ਇਲਾਕਿਆਂ ਦੇ ਵਿੱਚ ਵੀ ਜਿਹੜਾ ਮੌਸਮ ਬਦਲਿਆ ਹੈਗਾ। ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਦੱਸਿਆ ਗਿਆ ਸੀ, ਰਾਤ ਨੂੰ ਝੱਖੜ ਵੀ ਜਿਹੜਾ ਉਹ ਚੱਲਿਆ ਹੈਗਾ, ਤੇਜ਼ ਹਵਾਵਾਂ ਚੱਲੀਆਂ ਹੈਗੀਆਂ ਨੇ। ਕੱਲ ਦੀ ਜੇ ਗੱਲ ਕਰੀਏ ਤਾਂ ਕੱਲ ਛਿਆਲੀ ਡਿਗਰੀ ਤੱਕ ਤਾਪਮਾਨ ਜਿਹੜਾ ਉਹ ਪਹੁੰਚ ਚੁੱਕਾ ਹੈਗਾ ਸੀਗਾ। ਤਾਂ ਗਰਮੀ ਕਾਫੀ ਵਧਣ ਦੇ ਕਰਕੇ ਲੋਕ ਪਰੇਸ਼ਾਨ ਹੈਗੇ ਸੀਗੇ, ਕਿਉਂਕਿ ਕੰਮਕਾਰ ਤੇ ਜਾਣਾ ਹੁੰਦਾ ਹੈ ਤਾਂ ਗਰਮੀ ਦੇ ਵਿੱਚ ਜਦੋਂ ਲੂ ਪੈਂਦੀ ਹੈਗੀ ਹੈ, ਹੀਟ ਵੇਵ ਹੋਵੇ ਤਾਂ ਬੜੀ ਪਰੇਸ਼ਾਨੀ ਹੋ ਜਾਂਦੀ ਹੈ। ਹਾਲਾਂਕਿ ਲੋਕ ਮੂੰਹ ਢੱਕ ਕੇ, ਇਹ ਜਿਹੜਾ ਸਿਰ ਢੱਕ ਕੇ ਰਸਤੇ ਤੇ ਜਾਂਦੇ ਹੋਏ ਨਜ਼ਰ ਆ ਰਹੇ ਹੈਗੇ ਸੀਗੇ। ਤਾਂ ਹੁਣ ਥੋੜੀ ਜਿਹੀ ਜਿਹੜੀ ਅਸੀਂ ਕਹਿ ਸਕਦੇ ਹੈਗੇ ਆ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ, ਕਿਉਂਕਿ ਬੂੰਦਾਬਾਂਦੀ ਜਿਹੜੀ ਆ ਫਿਰੋਜ਼ਪੁਰ ਦੇ ਵਿੱਚ ਹੋਈ ਆ ਔਰ ਇੰਨੇ ਵੀ ਜਿਹੜੇ ਆ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ। ਤਾਂ ਲੋਕ ਆਪਣੇ ਸਫ਼ਰ ਤੇ ਇੱਕ ਥਾਂ ਤੋਂ ਦੂਜੇ ਥਾਂ ਤੇ ਜਾਂਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ। ਗੱਲਬਾਤ ਵੀ ਕਰਾਂਗੇ ਕਿ ਕਿਵੇਂ ਦੇਖਦੇ ਹੈਗੇ ਆ, ਕੀ ਸੋਚਦੇ ਹੈਗੇ ਆ ਲੋਕ, ਕਿੰਨੀ ਗਰਮੀ ਹੈਗੀ ਸੀਗੀ, ਤਾਂ ਉਸ ਨੂੰ ਲੈ ਕੇ ਵੀ ਜਿਹੜੀ ਹੈ ਗੱਲਬਾਤ ਅਸੀਂ ਕਰਾਂਗੇ ਕਿ ਗਰਮੀ ਕਿੰਨੀ ਹੈਗੀ ਸੀ ਔਰ ਕੀ ਜਿਹੜੀ ਹੈ ਰਾਹਤ ਮਿਲੀ ਹੈਗੀ ਹੈ। ਤਾਂ ਫਿਰੋਜ਼ਪੁਰ ਦੇ ਤਸਵੀਰਾਂ ਵਿੱਚ ਅਸੀਂ ਦਿਖਾ ਰਹੇ ਹੈਗੇ ਆ ਕਿ ਥੋੜੀ ਜਿਹੜੀ ਰਾਹਤ ਹੈ ਉਹ ਮਿਲਦੀ ਹੋਈ ਨਜ਼ਰ ਆ ਰਹੀ ਹੈਗੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੈਗੇ ਹੋ, ਸਾਡੇ ਨਾਲ ਇੱਥੇ ਮੌਜੂਦ ਵੀ ਹੈਗੇ ਆ ਲੋਕ, ਗੱਲਬਾਤ ਕਰਾਂਗੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਹਰਨਾਮ।
ਕੱਲ ਗਰਮੀ ਕਿੰਨੀ ਕੁ ਹੈਗੀ ਸੀਗੀ?
ਕੱਲ ਕਾਫੀ ਗਰਮੀ ਸੀ ਬਹੁਤ।
ਛਿਆਲੀ ਡਿਗਰੀ ਤੱਕ ਟੈਂਪਰੇਚਰ, ਕਿੰਨਾ ਕੁ ਔਖਾ ਹੋ ਜਾਂਦਾ ਗਰਮੀ 'ਚ?
ਹਾਂ, ਕਾਫੀ ਔਖਾ ਹੋ ਜਾਂਦਾ ਜੀ। ਜਿੰਨਾ ਕੋਲ ਤਾਂ ਸਾਧਨ ਨੇ, ਕੋਈ ਏਸੀ ਵਗੈਰਾ ਦਾ ਜਾਂ ਕੋਈ ਸਾਧਨ ਹੈਗਾ, ਜਿਹੜੇ ਗਰੀਬ ਬੰਦੇ ਲਈ ਤਾਂ ਔਖਾ ਬਹੁਤ।
ਤਾਂ ਹੁਣ ਅ, ਘਣੇ ਬੱਦਲ ਛਾਏ ਹੋਏ ਆ, ਬੂੰਦਾਬਾਂਦੀ ਹੋਈ ਆ ਹੁਣੇ।
ਹਾਂ, ਇਹਦੇ ਨਾਲ ਕਾਫੀ ਰਾਹਤ ਮਿਲੀ ਹੈ ਜੀ।
ਹਾਂ, ਲੋਕ ਇੰਤਜ਼ਾਰ ਕਰ ਰਹੇ ਸੀ ਮੌਸਮ ਬਦਲੇ ਕਿਉਂਕਿ ਗਰਮੀ ਕਾਫੀ ਸੀ।
ਲੋਕ ਲੋਕ ਘਰਾਂ ਤੋਂ ਕਾਫੀ ਵੇਖੋ ਤੁਸੀਂ ਬਾਹਰ ਨਿਕਲੇ ਹੋਏ ਨੇ ਇਹ ਮੌਸਮ ਕਰਕੇ।
ਹਾਂ ਹਾਂ
ਬੂੰਦਾਬਾਂਦੀ ਨਾਲ ਬਹੁਤ ਜ਼ਿਆਦਾ ਰਾਹਤ ਮਿਲੀ ਹੈ ਜੀ। ਵੇਖੋ, ਜਿਹੜਾ ਆਪਣਾ ਤਾਪਮਾਨ ਜਿਹੜਾ ਸੀ ਪੰਤਾਲੀ, ਛਿਆਲੀ, ਸੰਤਾਲੀ ਡਿਗਰੀ ਪਹੁੰਚ ਚੁੱਕਾ ਸੀ। ਲੋਕ ਜਿਹੜੇ ਗਰਮੀ ਦਾ ਕਰਕੇ ਬਾਹਰ ਨਹੀਂ ਸੀ ਨਿਕਲਦੇ ਪਏ। ਹੁਣ ਵੇਖੋ ਆ ਹੁਣ ਬਾਰਿਸ਼ ਹੋਣ ਦੇ ਨਾਲ ਕਿੰਨੀ ਵੇਖੋ ਰੌਣਕ ਵੱਧ ਗਈ, ਲੋਕ ਬਾਹਰ ਆ ਗਏ। ਦੂਜੀ ਗੱਲ, ਅਜੇ ਬੱਦਲਵਾਈ ਛਾਈ ਹੈ, ਜਿਹੜਾ ਪਾਣੀ ਜਿਹੜਾ ਥੱਲੇ ਡੇਢ ਸੌ ਫੁੱਟ ਚਲੇ ਗਿਆ ਸੀ, ਇਸ ਬਾਰਿਸ਼ ਦੇ ਨਾਲ ਪੈਣ ਦੇ ਨਾਲ ਸਾਡਾ ਜਿਹੜਾ ਇਹ ਪਾਣੀ ਜਿਹੜਾ ਹੇਠਲਾ ਪੱਤਣ ਝੋਨੇ ਨਾਲ ਝੋਨੇ ਲਈ ਵੀ ਫਾਇਦਾ ਹੈਗਾ ਜੀ।
ਝੋਨੇ ਲਈ ਵੀ ਫਾਇਦੇਮੰਦ ਹੋਵੇ। ਹਾਂ
ਜਿਹੜੇ ਹੁਣ ਝੋਨੇ ਕਈ ਮੇਰੇ ਵਰਗੇ ਹੀ, ਮੈਂ ਆਪਣੀ ਗੱਲ ਕਰਦਾ, ਮੈਂ ਹੁਣ ਜੀਰੀ ਲਗਾ ਰਿਹਾ ਸੀ, ਮੈਂ ਜੀਰੀ ਬੰਦ ਕਰਤੀ ਕਿਉਂ ਪਾਣੀ ਨਹੀਂ ਮਿਲਦਾ ਪਿਆ, ਪਾਣੀ ਥੱਲੇ ਚਲੇ ਗਿਆ ਜੀ, ਮੋਟਰਾਂ ਜਿਹੜੀਆਂ ਪਾਣੀ ਕੱਢਦੀਆਂ ਨਹੀਂ ਪਈਆਂ। ਹੁਣ ਆ ਬਾਰਿਸ਼ ਪੈਣ ਦੇ ਨਾਲ ਅਸੀਂ ਜਿਹੜੀ ਜੀਰੀ ਜਿਹੜੀ ਹੈ ਝੋਨਾ ਜਿਹੜਾ ਲਗਾ ਲਾਂਗੇ।
ਭਾਈ ਬਹੁਤ ਜ਼ਿਆਦਾ ਰਾਹਤ ਮਿਲੀ। ਕੱਲ੍ਹ ਜਿਵੇਂ ਬਹੁਤ ਜ਼ਿਆਦਾ ਗਰਮੀ ਸੀ, ਮੈਂ ਤਾਂ ਨਾ ਸਗੋਂ ਬਾਰਿਸ਼ ਜ਼ਿਆਦਾ ਹੋਣੀ ਚਾਹੀਦੀ ਆ, ਬੂੰਦਾਬਾਂਦੀ ਨਾਲ ਕੀ ਆ, ਕਿਉਂਕਿ ਜਾ ਕੇ ਸਾਰੀ ਦੁ-
ਹਾਂ, ਅ, ਇਸ ਟਾਈਮ ਵੀ ਘਣੇ ਬੱਦਲ ਛਾਏ ਹੋਏ ਨੇ।
ਹਾਂਜੀ, ਇਸ ਟਾਈਮ ਬਹੁਤ ਵਧੀਆ ਮੌਸਮ ਹੈ ਜੀ। ਮੈਂ ਤਾਂ ਨਾ ਇਸ ਤੋਂ ਜ਼ਿਆਦਾ ਸਗੋਂ ਮੌਸਮ ਵਧੀਆ ਹੋਵੇ, ਬਾਰਿਸ਼ ਬੁਰਸ਼ ਪਵੇ ਤੇ ਦੁਨੀਆ ਨੂੰ ਰਾਹਤ ਮਿਲੇ।
ਤਾਂ ਲੋਕਾਂ ਨੂੰ ਅ, ਗੱਲਬਾਤ ਕਰਦੇ ਹੈਗੇ ਆ, ਇੱਥੇ ਬੁੱਟੇ ਦਾ ਕੰਮ ਵੀ ਕਰਦੇ ਹੈਗੇ ਆ ਛੱਲੀਆਂ ਦਾ। ਅ, ਬਾਈ ਜੀ, ਅ, ਹੁਣੇ ਫਿਰ ਬੂੰਦਾਬਾਂਦੀ ਹੋਈ ਹੈ, ਅ, ਕਿੰਨੀ ਕੁ ਰਾਹਤ ਮਿਲਦੀ ਹੈ ਇਸ?
हाँ जी, थोड़ा थोड़ा वही है। ਹੁਣ ਹੁਣ ਤਾਂ ਬੜੀ ਫਰਕ ਪਈ ਹੈ ਥੋੜਾ।
ਹਾਂ, ਗਰਮੀ ਕਾਫੀ ਸੀ, ਬੜਾ ਔਖਾ ਹੋ ਜਾਂਦਾ ਹੋਏਗਾ।
ਬਹੁਤ ਜ਼ਿਆਦਾ।
ਇੱਕ ਤਾਂ ਅੱਗ ਵਾਲਾ ਕੰਮ ਹੈ ਤੇ ਦੂਜਾ ਉੱਤੋਂ ਗਰਮੀ, ਬੜਾ ਹੋ ਜਾਂਦਾ ਸੀ।
ਹਾਂਜੀ, ਬਹੁਤ ਜ਼ਿਆਦਾ ਜੀ। ਕੀ ਕਰੀਏ ਬੰਦਾ, ਕੰਮ ਤਾਂ ਕਰਨਾ ਹੀ ਪੈਣਾ।
ਹਾਂ, ਤਾਂ ਬਿਲਕੁਲ ਗਰਮੀ ਤੋਂ ਰਾਹਤ ਮਿਲੀ ਹੈਗੀ ਹੈ, ਬੂੰਦਾਬਾਂਦੀ ਹੋਈ ਹੈ। ਹੱਲੇ ਵੀ ਘਣੇ ਬੱਦਲ ਜਿਹੜੇ ਨੇ ਉਹ ਛਾਏ ਹੋਏ ਆ ਔਰ ਰਸਤੇ ਤੇ ਲੋਕ ਜਾਂਦੇ ਹੋਏ ਨਜ਼ਰ ਆ ਰਹੇ ਹੋ। ਲੋਕਾਂ ਦਾ ਕਹਿਣਾ ਹੈਗਾ ਕਿ ਥੋੜੀ ਰਾਹਤ ਮਿਲੀ ਹੈਗੀ ਹੈ। ਤਾਂ ਤਸਵੀਰਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਆ ਕਿ ਇਸ ਵੇਲੇ ਘਣੇ ਬੱਦਲ ਜਿਹੜੇ ਨੇ ਉਹ ਫਿਰੋਜ਼ਪੁਰ ਦੇ ਵਿੱਚ ਛਾਏ ਹੋਏ ਆ। ਗਰਮੀ ਜਿਹੜੀ ਹੈ ਉਹ ਕਾਫੀ ਪੈ ਰਹੀ ਹੈਗੀ ਸੀ ਤੇ ਲੋਕਾਂ ਨੂੰ ਫਿਰੋਜ਼ਪੁਰ ਦੇ ਵਿੱਚ ਥੋੜੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ, ਕਿਉਂਕਿ ਮੌਸਮ ਜਿਹੜਾ ਉਹ ਬਦਲਿਆ ਹੈਗਾ। ਹਾਲਾਂਕਿ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਦੱਸਿਆ ਗਿਆ ਹੈਗਾ ਸੀਗਾ ਗਰਮੀ ਕਾਫੀ ਗਰਮੀ ਕਾਫੀ ਹੋਣ ਦੇ ਕਰਕੇ ਲੋਕ ਕਾਫੀ ਪਰੇਸ਼ਾਨ ਹੈਗੇ ਸੀਗੇ, ਤਾਂ ਮੌਸਮ ਬਦਲਣ ਦੇ ਨਾਲ ਹੁਣ ਲੋਕਾਂ ਨੂੰ ਥੋੜੀ ਰਾਹਤ ਮਿਲਦੀ ਹੋਈ ਨਜ਼ਰ ਆਈ ਹੈਗੀ ਹੈ। ਕੈਮਰਾ ਪਰਸਨ ਉਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।